ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ Mussrom matar। ਇੱਥੇ ਆਪਾਂ ਇੱਕ ਕੱਪ ਮਟਰ ਲੈ ਲਏ ਸੀ ਤੇ ਮਟਰ ਆਪਾਂ ਤਾਜ਼ੇ ਲਏ ਸੀ ਤੇ ਇੱਥੇ ਮਸ਼ਰੂਮ ਲੈ ਲਈਆਂ ਸੀ। ਤੇ ਮਸ਼ਰੂਮ ਨੂੰ ਆਪਾਂ ਚੰਗੀ ਤਰ੍ਹਾਂ ਛਿੱਲ ਲਵਾਂਗੇ। ਮਸ਼ਰੂਮ ਥੋੜ੍ਹਾ ਇਹਨੂੰ ਚੰਗੀ ਤਰ੍ਹਾਂ ਛਿੱਲ ਲਈਏ ਤੇ ਸਾਫ਼ ਹੋ ਜਾਂਦੀ ਆ। ਸਾਰੀਆਂ ਮਸ਼ਰੂਮ ਨੂੰ ਆਪਾਂ ਚੰਗੀ ਤਰ੍ਹਾਂ ਛਿੱਲ ਲਵਾਂਗੇ। ਇੱਥੇ ਮਸ਼ਰੂਮ ਸਾਰੀਆਂ ਆਪਾਂ ਸਾਫ਼ ਕਰ ਲਈਆਂ ਤੇ ਹੁਣ ਆਪਾਂ ਇਹਨਾਂ ਨੂੰ ਕੱਟ ਲਵਾਂਗੇ। ਤੁਸੀਂ ਜਿਸ ਤਰ੍ਹਾਂ ਵੀ ਛੋਟੀਆਂ ਵੀ ਕੱਟਣੀਆਂ ਚਾਹੋ, ਤੁਸੀਂ ਉਸ ਤਰ੍ਹਾਂ ਵੀ ਕੱਟ ਸਕਦੇ ਜੋ। ਜਿਸ ਤਰ੍ਹਾਂ ਵੀ ਤੁਹਾਨੂੰ ਚੰਗੀਆਂ ਲੱਗਣ ਕੱਟਣ 'ਚ, ਤੁਸੀਂ ਉਸੇ ਹਿਸਾਬ ਨਾਲ ਇਹਨੂੰ ਕੱਟ ਸਕਦੇ ਜੋ ਖੁੰਬਾਂ ਨੂੰ। ਤੇ ਮੈਂ ਇਸ ਤਰ੍ਹਾਂ ਦੀਆਂ ਕੱਟ ਕੇ ਤਿਆਰ ਕਰ ਲਾਂਗੇ ਆਪਾਂ। ਇੱਥੇ ਆਪਾਂ ਸਾਰੀਆਂ ਖੁੰਬਾਂ ਨੂੰ ਕੱਟ ਲਿਆ ਸੀ ਤੇ ਇਸ ਤਰ੍ਹਾਂ ਦੀਆਂ ਆਪਾਂ ਕੱਟ ਕੇ ਤਿਆਰ ਕਰ ਲਈਆਂ ਸੀ। ਤੇ ਹੁਣ ਇਹਦੇ ਵਿੱਚ ਮੈਂ ਗਰਮ ਪਾਣੀ ਪਾ ਦੇਵਾਂਗੀ। ਗਰਮ ਪਾਣੀ ਨਾਲ ਇਹ ਸਾਫ਼ ਹੋ ਜਾਂਦੀਆਂ ਆ। ਗਰਮ ਪਾਣੀ 'ਚ ਆਪਾਂ ਇਹਨੂੰ ਪਾ ਕੇ ਰੱਖ ਦੇਵਾਂਗੇ। ਇੰਡਕਸ਼ਨ ਤੇ ਆਪਾਂ ਪਤੀਲਾ ਰੱਖ ਲਿਆ ਸੀ ਤੇ ਤੇਲ ਪਾ ਦੇਵਾਂਗੇ। ਤੁਸੀਂ ਕੋਈ ਵੀ ਇਹਦੇ ਵਿੱਚ ਰਿਫੈਂਟ, ਘਿਓ, ਤੇਲ ਜੋ ਵੀ ਤੁਹਾਨੂੰ ਘਰ ਵਿੱਚ ਹੋਵੇ ਤਾਂ ਆਪਾਂ ਉਹ ਹੀ ਇਹਦੇ ਵਿੱਚ ਪਾ ਕੇ ਸਬਜ਼ੀ ਨੂੰ ਤੜਕਾ ਲਾ ਲਵਾਂਗੇ। ਤੇਲ ਗਰਮ ਹੋ ਗਿਆ, ਹੁਣ ਆਪਾਂ ਜੀਰਾ ਪਾ ਦੇਵਾਂਗੇ। ਨਾਲ ਹੀ ਅਦਰਕ ਲਸਣ ਨੂੰ ਪਾ ਦਿੱਤਾ ਸੀ ਮੈਂ ਗ੍ਰਾਈਂਡ ਕਰਕੇ। ਪਿਆਜ਼ ਪਾ ਦੇਵਾਂਗੇ। ਮੈਂ ਇੱਥੇ ਦੋ ਵੱਡੇ ਪਿਆਜ਼ ਬਰੀਕ ਬਰੀਕ ਕੱਟ ਲਏ ਸੀ। ਨਮਕ ਪਾ ਦੇਵਾਂਗੇ ਇੱਕ ਚਮਚਾ, ਕਾਲੀ ਮਿਰਚ, ਲਾਲ ਮਿਰਚ, ਕਸ਼ਮੀਰੀ ਮਿਰਚ, ਹਲਦੀ ਪਾਊਡਰ ਅੱਧਾ ਚਮਚਾ, ਧਨੀਆ ਪਾਊਡਰ, ਕਸ਼ਮੀਰੀ ਮਿਰਚ, ਹਰੀ ਮਿਰਚ ਇੱਕ ਚਮਚਾ ਆਪਣੇ ਟੇਸਟ ਦੇ ਹਿਸਾਬ ਨਾਲ। ਤੇ ਹੁਣ ਆਪਾਂ ਮਿਕਸ ਕਰ ਦੇਵਾਂਗੇ।
ਮਸਾਲੇ ਨੂੰ ਮਿਕਸ ਕਰ ਦਿੱਤਾ ਸੀ। ਹੁਣ ਆਪਾਂ ਟਮਾਟਰਾਂ ਦੀ ਫਿਊਰੀ ਪਾ ਦੇਵਾਂਗੇ। ਇੱਥੇ ਮੈਂ ਦੋ ਟਮਾਟਰਾਂ ਨੂੰ ਗ੍ਰਾਈਂਡ ਕਰ ਲਿਆ ਸੀ। ਚੰਗੀ ਤਰ੍ਹਾਂ ਮਸਾਲੇ ਨੂੰ ਮਿਕਸ ਕਰ ਲਵਾਂਗੇ ਆਪਾਂ। ਮਟਰ ਪਾ ਦੇਵਾਂਗੇ। ਹੁਣ ਆਪਾਂ ਮਸਾਲਾ ਚੰਗੀ ਤਰ੍ਹਾਂ ਪਕਾ ਲਿਆ ਸੀ, ਮਸਾਲੇ ਨੇ ਤੇਲ ਛੱਡਤਾ ਸੀ ਤੇ ਆਪਾਂ ਹੁਣ ਇਹਦੇ ਵਿੱਚ ਮਟਰ ਪਾ ਦਿੱਤੇ ਸੀ। ਤੇ ਮਟਰ ਪਾ ਕੇ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਦੇਵਾਂਗੇ। ਮਟਰਾਂ ਦੇ ਵਿੱਚ ਤੜਕਾ ਬਹੁਤ ਵਧੀਆ ਭੁੱਜਿਆ ਗਿਆ। ਹੁਣ ਇਹਦੇ ਵਿੱਚ ਮੈਂ ਇੱਕ ਕੱਪ ਪਾਣੀ ਗਰਮ ਪਾ ਦੇਵਾਂਗੀ। ਹੁਣ ਆਪਾਂ ਢੱਕ ਦੇਵਾਂਗੇ। ਸਬਜ਼ੀ ਨੂੰ ਚੈੱਕ ਕਰ ਲਵਾਂਗੇ। ਪੰਜ ਛੇ ਮਿੰਟ ਹੋ ਗਏ ਸੀ, ਆਪਾਂ ਮਟਰਾਂ 'ਚ ਪਾਣੀ ਪਾ ਕੇ ਇਹਨਾਂ ਨੂੰ ਰੱਖਿਆ ਸੀ। ਹੁਣ ਆਪਾਂ ਖੁੰਬਾਂ ਪਾ ਦੇਵਾਂਗੇ, ਮਿਕਸ ਕਰ ਦੇਵਾਂਗੇ, ਢੱਕ ਦੇਵਾਂਗੇ। ਹੁਣ ਆਪਾਂ ਪੰਜ ਦੋ ਤਿੰਨ ਚਾਰ ਮਿੰਟ ਵਾਸਤੇ ਫੇਰ ਚੈੱਕ ਕਰ ਲਵਾਂਗੇ। ਸਬਜ਼ੀ ਦਾ ਤੁਸੀਂ ਕਲਰ ਦੇਖ ਸਕਦੇ, ਕਿੰਨਾ ਵਧੀਆ ਸਬਜ਼ੀ ਦਾ ਕਲਰ ਆਇਆ। ਦੋ ਤਿੰਨ ਮਿੰਟ ਵਾਸਤੇ ਫੇਰ ਢੱਕ ਦੇਵਾਂਗੇ। ਸਬਜ਼ੀ ਨੂੰ ਚੈੱਕ ਕਰ ਲਵਾਂਗੇ। ਸਬਜ਼ੀ 'ਚ ਆਪਾਂ ਧਨੀਆ ਪਾਊਡਰ ਪਾ ਦਾਂਗੇ ਇੱਕ ਚਮਚਾ, ਗਰਮ ਮਸਾਲਾ ਸੋਰੀ ਧਨੀਆ ਪਾ ਦੇਵਾਂਗੇ। ਇੰਡਕਸ਼ਨ ਨੂੰ ਬੰਦ ਕਰ ਦੇਵਾਂਗੇ। ਸਬਜ਼ੀ ਬਣ ਕੇ ਬਿਲਕੁਲ ਰੈਡੀ। ਸਬਜ਼ੀ ਨੂੰ ਸਰਵ ਕਰ ਲਵਾਂਗੇ। ਜੇ ਤੁਹਾਨੂੰ ਖੁੰਬਾਂ ਮਟਰਾਂ ਦੀ ਰੈਸਪੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਜੇ ਤੁਸੀਂ ਪਹਿਲੀ ਵਾਰੀ ਵੀਡੀਓ ਵੇਖਦੇ।